ਹੈਲੋ, ਸਤਿ ਸ਼੍ਰੀ ਅਕਾਲ ਜੀ। ਮੈਂ ਪਰਮਿੰਦਰ ਕੌਰ, ਸਾਡਾ ਪਿੰਡ ਰਿਹਾਣਾ ਜੱਟਾਂ ਆ ਅਤੇ ਮੈਂ ਜੰਮਪਲ ਆਂ ਭੋਗਪੁਰ ਚਾੜਕੇ, ਚਾੜਕੇ ਲੁਹਾਰਾਂ ਦੀ ਜੀ। ਹਾਂਜੀ, ਉਹ ਵੀ ਦੁਆਬੇ 'ਚ ਹੀ ਹੈ ਜੀ। ਨਾਨਕੇ ਮੇਰੇ ਬਾਮੂ ਵਾਲਾ ਜੀ, ਭੁਲੱਥਾਂ ਨੇੜੇ ਜੀ, ਉਹ ਵੀ ਦੁਆਬੇ 'ਚ ਹੀ ਹੈ ਜੀ। ਇਸ ਕਰਕੇ ਦੁਆਬੇ ਦੀਆਂ ਸਾਰੀਆਂ ਜਿਹੜੀਆਂ ਚੀਜ਼ਾਂ ਨਾ ਮੇਰੇ ਅੰਦਰ ਕੁੱਟ-ਕੁੱਟ ਭਰੀਆਂ ਆ। ਸਾਡੇ ਦੁਆਬੇ ਦੇ ਵਿੱਚ ਪਤਾ ਕੀ ਚੱਲਦਾ? ਸਾਡੇ ਦੁਆਬੇ 'ਚ ਇਹ ਚੱਲਦਾ ਹੈ ਵੀ ਜਦੋਂ ਸਾਨੂੰ ਕੋਈ ਸ਼ਗਨ ਮੰਨ ਲਓ ਦਿੰਦਾ ਹੈ ਨਾ, ਸ਼ਗਨ ਦੇ ਵਿੱਚ ਜੇ 31 ਰੁਪਈਏ ਜਾਂ 21 ਰੁਪਈਏ ਜਾਂ 11 ਰੁਪਈਏ ਕੁਛ ਵੀ ਦਿੰਦਾ ਨਾ, ਮੰਨ ਲਓ 11 ਰੁਪਈਏ ਸ਼ਗਨ 'ਚ ਦਿੱਤੇ ਆ ਨਾ, ਜਦੋਂ ਫਿਰ ਉਹਨੂੰ ਮੋੜਨਾ ਨਾ ਸ਼ਗਨ, ਉਹਨੂੰ ਉਹਦੇ 11 ਹੀ ਨਹੀਂ ਮੋੜਨੇ, ਉਹਦੇ 11 ਨਹੀਂ ਮੋੜਨੇ, ਉਹਦੇ 21, 31, 51 ਜਾਂ 101 ਕਰਕੇ ਮੋੜੀਦਾ ਆ। ਫਿਰ ਇਕੱਲਾ ਉਹਨੂੰ ਹੀ ਨਹੀਂ ਮੋੜੀਦਾ, ਕਿਉਂਕਿ ਉਹਨੇ ਤਾਂ ਸਾਨੂੰ ਸ਼ਗਨ ਦਿੱਤਾ ਹੁੰਦਾ ਆ। ਨਾਲ ਜਿਹੜੇ ਉਹਦੇ ਬੜੇ ਜਾਣੀ ਉਹਦੇ ਅਜੀਜ਼ ਹੁੰਦੇ ਆ, ਹੈ ਨਾ, ਉਹਦੇ ਰਿਸ਼ਤੇਦਾਰ ਹੁੰਦੇ ਆ, ਸੱਜਣ ਪਿਆਰੇ ਹੁੰਦੇ ਆ ਜੀ, ਉਹਨਾਂ ਨੂੰ ਵੀ 5-5, 10-10 ਦੇ ਕੇ ਆਈਦੇ ਆ ਕਿ ਤਾਂ ਕਿ ਇਹਨਾਂ ਦੇ ਮਨ 'ਚ ਨਾ ਜਾਵੇ ਵੀ ਹਾਏ ਸਾਨੂੰ ਤਾਂ ਕੁਛ ਦਿੱਤਾ ਹੀ ਨਹੀਂ। ਕਿਉਂਕਿ ਜੇ ਅਸੀਂ ਸ਼ਗਨ ਲਿਆ ਹੁੰਦਾ ਨਾ, ਮੰਨ ਲਓ ਥੋੜ੍ਹੇ ਲੇਟ ਹੋ ਜਾਂਦੇ, ਸਾਡੇ ਦਿਮਾਗ 'ਚ ਰਹਿੰਦਾ ਹਰ ਵੇਲੇ ਵੀ ਅਸੀਂ ਮੋੜਨਾ ਆ, ਮੋੜਨਾ ਵੀ ਅਸੀਂ ਥੋੜ੍ਹਾ ਨਹੀਂ, ਵਾਧਾ ਕਰਕੇ ਮੋੜਨਾ, ਅਤੇ ਮੋੜਨਾ ਵੀ ਅਸੀਂ ਸਾਰੇ ਸੱਜਣ ਮਿੱਤਰ ਉਹਦੇ ਪੂਜਣੇ ਆ ਜੀ, ਜਿਹੜੇ ਉਹਦੇ ਨਾਲ ਉਹਦੇ ਬਰਾਬਰ ਖੜ੍ਹੇ ਹੁੰਦੇ ਆ ਜੀ। ਇਸ ਲਈ ਅਸੀਂ ਸਾਰਿਆਂ ਨੂੰ ਪੂਜਾਂਗੇ, ਪੂਜੀਦਾ ਆ, ਪੂਜਾਂਗੇ ਵੀ ਤਾਂ ਪੂਜਦੇ ਵੀ ਰਹਾਂਗੇ। ਹਾਂਜੀ, ਅਸੀਂ ਅਗਲੇ ਨੂੰ ਵੀ ਥੋੜ੍ਹਾ ਬੰਦੇ ਨੂੰ ਚੱਲ ਅਗਲਾ ਇਹ ਨਾ ਸੋਚੇ ਹਾਏ ਮੈਂ ਸ਼ਗਨ ਦੇ ਦਿੱਤਾ, ਮੈਨੂੰ ਤਾਂ ਇਹਨੇ ਮੋੜਿਆ ਹੀ ਨਹੀਂ। ਥੋੜ੍ਹਾ ਜਿਹਾ ਪੇਚ 'ਚ ਰੱਖੇ ਅਗਲਾ, ਥੋੜ੍ਹਾ ਜਿਹਾ ਵੀ ਰੱਖੇ ਵੀ ਚੱਲ ਕੋਈ ਨਹੀਂ, ਜਦੋਂ ਉਹਦਾ ਟਾਈਮ ਲੱਗਿਆ ਉਹ ਮੋੜੂਗਾ ਜ਼ਰੂਰ, ਮੋੜੂਗਾ ਵੀ ਜ਼ਰੂਰ, ਮੋੜੂਗਾ ਵੀ, ਸਾਰੇ ਰਿਸ਼ਤੇਦਾਰ ਨਾਲ ਹੀ ਪੂਜੂਗਾ। ਹਾਂਜੀ ਜੀ, ਬੰਦੇ ਨੂੰ ਥੋੜ੍ਹਾ ਸਬਰ। ਸਾਡੇ ਇਹ ਮੈਨੂੰ ਬਹੁਤ ਪਿਆਰੀ ਲੱਗਦੀ ਹੈ ਸਾਡੇ ਦੁਆਬੇ ਦੀ ਜਿਹੜੀ ਇਹ ਰੀਤ ਆ ਨਾ, ਵੀ ਅਗਲੇ ਨੂੰ ਉਹਦੀ ਚੀਜ਼ ਮੋੜਨੀ ਵੀ ਆ ਅਤੇ ਮੋੜਨੀ ਵੀ ਦੁੱਗਣੀ ਤਿੱਗਣੀ ਚੌਗਣੀ ਕਰਕੇ ਆ, ਅਤੇ ਨਾਲ ਉਹਦੇ ਰਿਸ਼ਤੇਦਾਰ ਵੀ ਪੂਜਣੇ। ਇਹ ਵਧੀਆ ਲੱਗਿਆ ਮੈਨੂੰ। ਤੁਹਾਨੂੰ ਵਧੀਆ ਲੱਗਿਆ ਤਾਂ ਮੇਰੀ ਵੀਡੀਓ ਲਾਈਕ, ਸ਼ੇਅਰ ਤਾਂ ਇਹਨੂੰ ਕਮੈਂਟ ਜ਼ਰੂਰ ਕਰ ਦਿਓ ਜੀ। ਧੰਨਵਾਦ ਜੀ ਬਹੁਤ ਬਹੁਤ।